ਛੱਡ ਕੇ ਆਉਣਾ।
ਮੁੱਦਾ ਆਏ
ਹੁਣੇ ਜਾਓ ਇਹਨੂੰ ਘਰ ਛੱਡ ਕੇ ਆਓ।
ਨਹੀਂ ਮੈਂ ਪੁੱਤਰ ਜੀ ਆ ਬੱਚੇ ਮੈਂ ਗੱਡੀ ਤੇ ਪਾਉਂਦੇ ਆ ਆ ਗੱਡੀ ਦੇ ਹਾਂਜੀ
ਤੈਨੂੰ ਕਿੰਨੇ ਪੈਸੇ ਚਾਹੀਦੇ ਆ? ਤੂੰ ਛ- ਛੱਡ। ਆ ਲੈ ਫੜ ਰੁਪਈਆ 500 ਮੇਰੇ ਕੋਲ ਹੈ ਤੇ ਘਰ ਨੂੰ ਜਾ।
ਪੁੱਤਰ ਉਹ ਮੇਰੇ ਸਾਹਿਬ ਇਹ ਮੈਂ ਨਹੀਂ ਤੁਹਾਡੇ ਹਰ ਵੇਲੇ ਤੁਹਾਡੀ ਰਾਹ ਤੱਕਦਾ ਹੈ ਹੈ ਨਹੀਂ ਮੇਰੇ ਪੁੱਤਰ ਆਓ ਦੇਖੋ ਆਏ ਨਹੀਂ ਐਸਾ ਨਹੀਂ ਆਉਂਗਾ ਮੈਂ ਨਹੀਂ ਆਉਂਗਾ
ਆ ਲੈ। ਬਿਠਾ ਇਹਨੂੰ ਗੱਡੀ ਯਾਰ ਛੱਡ ਕੇ ਆ ਇਹਨੂੰ। ਚੱਲ ਬਾਪੂ ਬੈ ਚੱਲ ਚੱਲ ਉਹ ਤੈਨੂੰ ਮਿਲ ਕੱਲ ਤੋਂ ਉੱਥੇ ਖੜ ਨਹੀਂ ਦੇਣਾ ਇਹਨੂੰ ਬਾਪੂ ਨੂੰ। ਨਾ ਨਾ ਨਾ। ਚੱਲ ਛਡਾ ਬਿਠਾ ਇਹਨੂੰ। ਹੈਲੋ ਉਹ ਆਟੋ ਲਿਆ ਓਏ।
ਅੱਜ ਅੱਜ ਤੋਂ ਕਹਿੰਦਾ ਨਾ
ਬਾਪੂ ਬੈ ਉੱਥੇ ਬੈ ਇਹਦੇ ਘਰ ਛੱਡ ਕੇ ਆਉਣਾ।
ਕਵੇਗਾ ਉੱਥੇ ਲਾ ਕੇ ਆਉਣਾ ਈ। ਮੈਂ ਤੇਰੀ ਫੋਟੋ ਖਿੱਚ ਲਈ ਨੰਬਰ ਦੀ।
ਇਹਦੇ ਘਰ ਦੀ ਫੋਟੋ ਖਿੱਚ ਕੇ ਲਿਆਉਣੀ। ਇਹਦਾ ਮੋਬਾਈਲ ਨੰਬਰ ਨੋਟ ਕਰ ਗੱਡੀ ਨੰਬਰ ਨੋਟ ਕਰ। ਜਿੱਥੇ ਬਾਪੂ ਦਾ ਘਰ ਆ ਘਰ ਛੱਡ।
ਮੁਰਦਾਬਾਦ ਆ ਵੇਖੋ ਸਾਹਿਬ ਨੂੰ ਪੁੱਛ ਲਓ ਆ ਗੜੀ ਮੈਂ ਮੰਗਦੇ ਕੜੀ ਪੁੱਤਰ ਮੈਂ ਮੰਗਿਆ ਕਿਸੇ ਕੋਲੋਂ
ਮੋਬਾਈਲ ਨੰਬਰ ਬੋਲ।
ਇਹਦਾ ਨੰਬਰ ਹੈ ਤੈਨੂੰ ਕੋਈ ਪ੍ਰੋਬਲਮ ਹੈ ਤੂੰ ਇਹ ਤਾਂ ਵੀ ਇਹਨੂੰ ਫੋਨ ਕਰਨਾ।
ਛੇਵੀਂ ਤਿੰਨ। ਜੇ ਤੈਨੂੰ ਕੋਈ ਮੁਸ਼ਕਲ ਆਊ ਤਾਂ ਮੈਨੂੰ ਫੋਨ ਕਰ ਲਈ।
ਹਾਂ
ਤੇਰਾ ਆ ਜਾਈਂ।
ਮੈਂ ਫੋਨ
ਬਜ਼ੁਰਗੋ ਕੀ ਗੱਲ ਹੈ ਜਿਹੜਾ ਤੁਸੀਂ ਸੜਕ ਤੇ ਰਹਿੰਦੇ ਹੋ?
ਕੋਈ ਗੱਲ ਨਹੀਂ ਪੁੱਤਰ ਮੈਂ ਨਹੀਂ ਆਉਂਗਾ ਕਾ ਕਹਤਾ ਇਹਨਾਂ ਸਾਹਿਬ ਨੇ
ਤੂੰ ਗੁਰਦੁਆਰਾ ਸਾਹਿਬ ਬਾਣੀ ਪੜ੍ਹਨੀ ਆ ਪਾਠ ਕਰਿਆ ਕਰਨਾ ਗੁਰੂ ਘਰ।
ਮੈਂ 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 ਪੁੱਤਰ ਜੀ ਤਾਂ ਮੈਂ ਸਭ ਕੁਝ ਹੀ ਤੁਹਾਡਾ ਛੱਡ ਦਿੱਤਾ ਉਹ ਮੈਂ ਤੇ 26 ਜਨਵਰੀ ਹਰ ਸਾਲ ਆਉਂਦਾ ਤੁਹਾਡੇ ਪੈਰਾਂ ਦੇ ਚਰਨਾਂ ਤੇ ਦੇਣ ਵਾਸਤੇ ਨਹੀਂ ਨਹੀਂ ਪਾਤਸ਼ਾਹ ਜੀ ਇਹ ਕਹਿੰਦੇ ਵੀ ਮੰਗਦਾ ਨਹੀਂ ਜੇ ਕਹਿੰਦੇ ਮੰਗਦਾ ਤੇ
ਅੱਜ ਤੋਂ ਬਾਅਦ ਚੱਲ ਫੇਰ ਬਾਪੂ ਮੇਰੀ ਸੁਣ ਗੱਲ ਸਰਦਾਰ ਹੋ ਕੇ ਮੰਗਦਾ ਚੰਗਾ ਨਹੀਂ ਲੱਗਦਾ ਸਰਦਾਰ ਹੋ ਕੇ ਮੰਗਦਾ ਚੰਗਾ ਨਹੀਂ ਲੱਗਦਾ।
ਚੱਲ ਬਾਪਾ।
ਮੈਂ ਸੌ ਦਿੱਤੀ ਮੰਗ
ਹੱਥ ਨਾ ਇਹ ਗੱਲ ਹੀ ਕਹੀ ਵੱਡੇ ਰੇ ਤੁਸੀਂ ਇਹ ਗੱਲ ਨਹੀਂ ਕਰੀ।
ਚੱਲ ਚੱਲ ਬਾਪੂ ਤੁਰ।
ਭਾਜੀ ਕੀ ਗੱਲ ਹੋਈ ਇਹ ਬਜ਼ੁਰਗ ਜਿਹੜੇ ਸੜਕ ਤੇ ਘੁੰਮ ਰਹੇ ਸਨ?
ਇਹ ਬਜ਼ੁਰਗ ਜੀ ਸੜਕ 'ਤੇ ਨਾ ਇੱਥੇ ਚੌਂਕ ਦੇ ਵਿੱਚ ਹੱਥ ਜੋੜ ਕੇ ਖਲੋ ਜਾਂਦੇ ਆ ਤੇ ਲੋਕਾਂ ਕੋ ਨਾ ਮਤਲਬ ਹੱਥ ਕਰ ਦਿੰਦੇ ਜੋੜ ਕੇ ਤੇ ਲੋਕ ਇਹਨਾਂ ਨੂੰ ਪੈਸੇ ਦਿੰਦੇ ਆ।
ਜੀ। ਹੂੰ। ਹੂੰ।
ਮਤਲਬ ਇਹਦੇ ਨਾਲ ਨਾ ਸਰਦਾਰ ਬੰਦਾ ਬਜ਼ੁਰਗ ਆਦਮੀ ਦਾੜੀ ਰੱਖ ਕੇ ਕੇਸ ਆ ਤੇ ਚੰਗਾ ਨਹੀਂ ਲੱਗਦਾ।
ਹੂੰ।
ਹੈਨੇ ਮੈਂ ਇਹਨਾਂ ਨੂੰ ਕਿਹਾ ਜੀ ਤੁਸੀਂ ਜੇ ਮੇਰੇ ਕੋਲ 500 ਲੈ ਲਾ ਤਾਂ ਤੁਸੀਂ ਘਰ 'ਚ ਬੈਠੋ ਰਾਤ ਜੇ ਤੁਹਾਨੂੰ ਪ੍ਰੋਬਲਮ ਆਵੇ ਸਾਨੂੰ ਦੱਸੋ।
ਤੁਸੀਂ ਵੀ ਪੈਸੇ ਦਿੱਤੇ ਇਹਨਾਂ ਨੂੰ ਘਰ ਭੇਜਿਆ ਦੁਬਾਰਾ ਕਿਹਾ ਕੁਛ?
ਛੱਡ ਕੇ ਆਉਣਾ।
ਮੁੱਦਾ ਆਏ
ਹੁਣੇ ਜਾਓ ਇਹਨੂੰ ਘਰ ਛੱਡ ਕੇ ਆਓ।
ਨਹੀਂ ਮੈਂ ਪੁੱਤਰ ਜੀ ਆ ਬੱਚੇ ਮੈਂ ਗੱਡੀ ਤੇ ਪਾਉਂਦੇ ਆ ਆ ਗੱਡੀ ਦੇ ਹਾਂਜੀ
ਤੈਨੂੰ ਕਿੰਨੇ ਪੈਸੇ ਚਾਹੀਦੇ ਆ? ਤੂੰ ਛ- ਛੱਡ। ਆ ਲੈ ਫੜ ਰੁਪਈਆ 500 ਮੇਰੇ ਕੋਲ ਹੈ ਤੇ ਘਰ ਨੂੰ ਜਾ।
ਪੁੱਤਰ ਉਹ ਮੇਰੇ ਸਾਹਿਬ ਇਹ ਮੈਂ ਨਹੀਂ ਤੁਹਾਡੇ ਹਰ ਵੇਲੇ ਤੁਹਾਡੀ ਰਾਹ ਤੱਕਦਾ ਹੈ ਹੈ ਨਹੀਂ ਮੇਰੇ ਪੁੱਤਰ ਆਓ ਦੇਖੋ ਆਏ ਨਹੀਂ ਐਸਾ ਨਹੀਂ ਆਉਂਗਾ ਮੈਂ ਨਹੀਂ ਆਉਂਗਾ
ਬਿਠਾ ਇਹਨੂੰ ਗੱਡੀ ਯਾਰ ਛੱਡ ਕੇ ਆ ਇਹਨੂੰ। ਚੱਲ ਬਾਪੂ ਬੈ ਚੱਲ ਚੱਲ ਉਹ ਤੈਨੂੰ ਮਿਲ ਕੱਲ ਤੋਂ ਉੱਥੇ ਖੜ ਨਹੀਂ ਦੇਣਾ ਇਹਨੂੰ ਬਾਪੂ ਨੂੰ। ਨਾ ਨਾ ਨਾ। ਚੱਲ ਛਡਾ ਬਿਠਾ ਇਹਨੂੰ। ਹੈਲੋ ਉਹ ਆਟੋ ਲਿਆ ਓਏ।
ਅੱਜ ਅੱਜ ਤੋਂ ਕਹਿੰਦਾ ਨਾ
ਬਾਪੂ ਬੈ ਉੱਥੇ ਬੈ ਇਹਦੇ ਘਰ ਛੱਡ ਕੇ ਆਉਣਾ।
ਕਵੇਗਾ ਉੱਥੇ ਲਾ ਕੇ ਆਉਣਾ ਈ। ਮੈਂ ਤੇਰੀ ਫੋਟੋ ਖਿੱਚ ਲਈ ਨੰਬਰ ਦੀ।
ਇਹਦੇ ਘਰ ਦੀ ਫੋਟੋ ਖਿੱਚ ਕੇ ਲਿਆਉਣੀ। ਇਹਦਾ ਮੋਬਾਈਲ ਨੰਬਰ ਨੋਟ ਕਰ ਗੱਡੀ ਨੰਬਰ ਨੋਟ ਕਰ। ਜਿੱਥੇ ਬਾਪੂ ਦਾ ਘਰ ਆ ਘਰ ਛੱਡ।
ਮੁਰਦਾਬਾਦ ਆ ਵੇਖੋ ਸਾਹਿਬ ਨੂੰ ਪੁੱਛ ਲਓ ਆ ਗੜੀ ਮੈਂ ਮੰਗਦੇ ਕੜੀ ਪੁੱਤਰ ਮੈਂ ਮੰਗਿਆ ਕਿਸੇ ਕੋਲੋਂ
ਮੋਬਾਈਲ ਨੰਬਰ ਬੋਲ।
ਇਹਦਾ ਨੰਬਰ ਹੈ ਤੈਨੂੰ ਕੋਈ ਪ੍ਰੋਬਲਮ ਹੈ ਤੂੰ ਇਹ ਤਾਂ ਵੀ ਇਹਨੂੰ ਫੋਨ ਕਰਨਾ।
ਛੇਵੀਂ ਤਿੰਨ। ਜੇ ਤੈਨੂੰ ਕੋਈ ਮੁਸ਼ਕਲ ਆਊ ਤਾਂ ਮੈਨੂੰ ਫੋਨ ਕਰ ਲਈ।
ਹਾਂ
ਤੇਰਾ ਆ ਜਾਈਂ।
ਮੈਂ ਫੋਨ
ਬਜ਼ੁਰਗੋ ਕੀ ਗੱਲ ਹੈ ਜਿਹੜਾ ਤੁਸੀਂ ਸੜਕ ਤੇ ਰਹਿੰਦੇ ਹੋ?
ਕੋਈ ਗੱਲ ਨਹੀਂ ਪੁੱਤਰ ਮੈਂ ਨਹੀਂ ਆਉਂਗਾ ਕਾ ਕਹਤਾ ਇਹਨਾਂ ਸਾਹਿਬ ਨੇ
ਤੂੰ ਗੁਰਦੁਆਰਾ ਸਾਹਿਬ ਬਾਣੀ ਪੜ੍ਹਨੀ ਆ ਪਾਠ ਕਰਿਆ ਕਰਨਾ ਗੁਰੂ ਘਰ।
ਮੈਂ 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 ਪੁੱਤਰ ਜੀ।